ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਿੰਡ ਰੁੜਕਾਂ ਕਲਾਂ, ਜ਼ਿਲ੍ਹਾ ਜਲੰਧਰ ਦੇ ਵਿੱਚ ਆਪ ਜੀ ਸਾਰੇ ਸੰਥਿਆ ਦੇ ਕੈਂਪ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਅੱਜ ਆਪਾਂ ਸੁਖਮਨੀ ਸਾਹਿਬ ਜੀ ਦੀ ਕਲਾਸ ਤੋਂ ਬਾਅਦ ਜਿਹੜਾ ਐਕਸਟਰਾ ਕੰਮ ਆ ਸਾਡਾ, ਗੁਰਸਿੱਖੀ ਦੀ, ਗੁਰਮਤ ਦੀ ਜਾਂ ਸਾਡੀ ਅਸਲੀ ਵਿਰਾਸਤ ਦੀ ਮੁੱਢਲੀ ਜਾਣਕਾਰੀ ਜਿਹੜੀ ਹੈ, ਉਹਦੇ ਵਿੱਚੋਂ ਅੱਜ ਆਪਾਂ ਦੇਸੀ ਬਾਰਾਂ ਮਹੀਨਿਆਂ ਦੇ ਨਾਮ ਤੇ ਛੇ ਰੁੱਤਾਂ, ਜਿਹੜੀਆਂ ਸਾਡੀਆਂ ਛੇ ਰੁੱਤਾਂ ਨੇ ਤੇ ਜਿਹੜੇ ਸਾਡੇ ਬਾਰਾਂ ਮਹੀਨੇ ਨੇ, ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦਰੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ। ਤੇ ਛੇ ਰੁੱਤਾਂ ਸਾਡੀਆਂ ਬਸੰਤ, ਗ੍ਰੀਖਮ, ਪਾਵਸ, ਸਰਦ, ਹਿਮ ਤੇ ਸਿਸਰ। ਸੋ ਤੁਹਾਨੂੰ ਇਹ ਕੱਲ੍ਹ ਨੂੰ ਯਾਦ ਕਰਨ ਨੂੰ ਦਿੱਤਾ ਹੋਇਆ ਸੀ ਬੜੇ ਸੋਹਣੇ ਤਰੀਕੇ ਨਾਲ ਇਹ ਕੰਮ ਸਾਰਾ। ਸੋ ਅੱਜ ਤੁਹਾਡੇ ਤੋਂ ਸਾਰਿਆਂ ਤੋਂ ਇਹ ਬਾਰਾਂ ਮਹੀਨੇ ਪੁੱਛੇ ਜਾਣਗੇ, ਕਿਸ ਕਿਸ ਨੂੰ ਯਾਦ ਹੋਏ ਨੇ, ਕਿਸ ਕਿਸ ਨੂੰ ਨਹੀਂ ਯਾਦ ਹੋਏ, ਤੇ ਇਹ ਹੁਣ ਆਪਾਂ ਨੂੰ ਪਤਾ ਚੱਲੇਗਾ ਵੀ ਇਹ ਬਾਰਾਂ ਮਹੀਨੇ ਕਿਹਨੇ ਕਿਹਨੇ ਯਾਦ ਕੀਤੇ ਨੇ ਤੇ ਕਿਹਨੇ ਕਿਹਨੇ ਯਾਦ ਨਹੀਂ ਕੀਤੇ। ਤਾਂ ਪਹਿਲਾਂ ਇਹ ਬਾਰਾਂ ਮਹੀਨਿਆਂ ਦਾ ਜਿਹੜਾ ਇਤਿਹਾਸ ਆਪਾਂ ਸੁਣ ਲਈਏ। ਸਭ ਤੋਂ ਪਹਿਲਾਂ ਬਾਰਾਂ ਮਹੀਨਿਆਂ ਤੇ ਮੋਹਰ ਲਾਈ ਗੁਰੂ ਨਾਨਕ ਦੇਵ ਜੀ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤੁਖਾਰੀ ਰਾਗ ਦੇ ਵਿੱਚ ਮਹਾਰਾਜ ਨੇ ਬਾਰਾਂ ਮਹੀਨੇ ਬਾਰਾਂ ਮਾਹ ਦੀ ਬਾਣੀ ਉਚਾਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ। ਦੂਜੀ ਵਾਰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਬੇਨਤੀ ਕਰਨ ਤੇ ਮਾਝ ਰਾਗ ਦੇ ਵਿੱਚ ਬਾਣੀ ਉਚਾਰੀ, ਬਾਰਾਂ ਮਾਹ ਦੀ ਬਾਣੀ ਉਚਾਰੀ। ਤੀਜੀ ਵਾਰ ਸਾਡੇ ਪਾਉਂਟਾ ਸਾਹਿਬ ਦੀ ਧਰਤੀ ਤੇ ਗੁਰੂ ਕਲਗੀਧਰ ਪਿਤਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਕ੍ਰਿਸ਼ਨਾ ਵਾਹਿਗੁਰੂ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ, ਮੈਂ ਗਲਤ ਬੋਲ ਗਿਆ, ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ ਕ੍ਰਿਸ਼ਨਾ ਅਵਤਾਰ ਦੇ ਵਿੱਚ ਜਮਨਾ ਦੇ ਕੰਢੇ ਤੇ ਭਾਈ ਮਨੀ ਸਿੰਘ ਜੀ ਦੇ ਬੇਨਤੀ ਕਰਨ ਤੇ ਮਹਾਰਾਜ ਨੇ ਕ੍ਰਿਸ਼ਨਾ ਅਵਤਾਰ ਦੇ ਵਿੱਚ ਬਾਰਾਂ ਮਾਹ ਦੀ ਬਾਣੀ ਉਚਾਰੀ। ਸੋ ਹੁਣ ਆਪਾਂ ਤੁਹਾਡੇ ਤੋਂ ਸਾਰਿਆਂ ਤੋਂ ਇਹ ਬਾਰਾਂ ਮਾਹ ਸੁਣਾਂਗੇ, ਬਾਰਾਂ ਮਹੀਨੇ ਸੁਣਾਂਗੇ ਤੇ ਛੇ ਰੁੱਤਾਂ, ਕਿਉਂਕਿ ਆਪਾਂ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਜਨਵਰੀ ਫਰਵਰੀ ਯਾਦ ਕਰਾਉਂਦੇ ਹਾਂ, ਸਕੂਲਾਂ ਵਾਲੇ ਵੀ ਯਾਦ ਕਰਾਉਂਦੇ ਆ, ਪਰ ਜਿਹੜੇ ਸਾਡੇ ਅਸਲੀ ਬਾਰਾਂ ਮਹੀਨੇ ਨੇ, ਤਖੱਲਸ ਖਾਲਸ ਜਿਹੜੇ ਨੇ, ਜਿਹੜੀਆਂ ਰੁੱਤਾਂ ਪੰਜਾਬ ਦੇਸ਼ ਵਿੱਚ ਹੁੰਦੀਆਂ ਨੇ, ਸੋ ਉਹ ਬਾਰਾਂ ਮਹੀਨੇ ਬਹੁਤ ਘੱਟ ਸਾਨੂੰ ਯਾਦ ਹੁੰਦੇ ਆ।
ਕਿਉਂਕਿ ਆਪਾਂ ਗੁਰੂ ਘਰਾਂ ਦੇ ਵਿੱਚ ਜਨਵਰੀ ਫਰਵਰੀ ਮਹੀਨੇ ਦੀ ਆਮਦ ਦਾ ਦਿਨ ਨਹੀਂ ਮਨਾਉਂਦੇ, ਇੱਕ ਤਰੀਕ ਨਹੀਂ ਆਪਾਂ ਮਨਾਉਂਦੇ, ਆਪਾਂ ਦੇਸੀ ਮਹੀਨੇ ਦੀ ਆਰੰਭਤਾ ਦਾ ਦਿਨ, ਸੰਗਰਾਂਦ ਦਾ ਦਿਨ ਮਨਾਉਂਦੇ ਹਾਂ। ਸੋ ਇਸ ਕਰਕੇ ਆਪ ਜੀ ਸਾਰੇ ਬੜੇ ਸੋਹਣੇ ਤਰੀਕੇ ਨਾਲ ਬਿਰਾਜੇ ਹੋ। ਹੁਣ ਮੈਨੂੰ ਤੁਸੀਂ ਬਾਰਾਂ ਮਹੀਨਿਆਂ ਦੇ ਨਾਮ ਸੁਣਾਓ। ਸਭ ਤੋਂ ਪਹਿਲਾਂ ਸਾਡੇ ਪੰਥ ਦੇ ਮਹਾਨ ਕਵੀਸ਼ਰ, ਜਿਨ੍ਹਾਂ ਦਾ ਬੜਾ ਸੋਹਣਾ ਕਵੀਸ਼ਰੀ ਜੱਥਾ ਆ, ਪੰਥ ਦੀ ਮਾਇਨਾਜ਼ ਹਸਤੀ ਨੇ, ਸਤਿਕਾਰਯੋਗ ਭਾਈ ਸਾਹਿਬ ਭਾਈ ਜਗਦੀਪ ਸਿੰਘ ਜੀ ਜੱਗੀ ਸੰਧੂ, ਉਹ ਸਾਡੇ ਕੋਲ ਇਹ ਇੱਕ ਮਹੀਨੇ ਦੇ ਸੰਥਿਆ ਦੇ ਕੈਂਪ ਦੇ ਵਿੱਚ ਰੋਜ਼ਾਨਾ ਹਾਜ਼ਰੀ ਵੀ ਭਰਦੇ ਰਹੇ, ਸੰਥਿਆ ਕਰਦੇ ਰਹੇ ਹੈ ਬੜੇ ਸੋਹਣੇ ਤਰੀਕੇ ਨਾਲ, ਤੇ ਨਾਲ ਸ਼ਾਮ ਨੂੰ ਜਿਹੜੀ ਇੱਕ ਅਸ਼ਟਪਦੀ ਦੀ ਰੋਜ਼ਾਨਾ ਕਥਾ ਵਿਚਾਰ ਹੁੰਦੀ ਹੈ, ਉਹਦੇ ਵਿੱਚ ਵੀ ਪਾਠ ਕਰਾਉਣ ਦੀ ਸੇਵਾ ਨਿਭਾਉਂਦੇ ਨੇ। ਸੋ ਸਤਿਕਾਰਯੋਗ ਜਗਦੀਪ ਭਾਜੀ ਨੂੰ ਬੇਨਤੀ ਆ ਵੀ ਕਾਇਦਾ ਸਾਹਿਬ ਸੰਤੋਖ ਕਰਕੇ ਸਾਨੂੰ ਬਾਰਾਂ ਮਹੀਨਿਆਂ ਦੇ ਨਾਮ ਸੁਣਾਉਣ ਜੀ। ਹਾਂਜੀ।
ਚੇਤਰ, ਵਿਸਾਖ, ਜੇਠ, ਹਾੜ, ਸਾਵਣ, ਭਾਦਰੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਹਾਂਜੀ, ਛੇ ਰੁੱਤਾਂ।
ਬਸੰਤ ਰੁੱਤ, ਗ੍ਰੀਸ਼ਮ ਜਿਹਨੂੰ ਗਰਮੀ ਰੁੱਤ ਵੀ ਕਹਿੰਦੇ ਆ। ਉਸ ਤੋਂ ਬਾਅਦ ਬਰਸਾਤ, ਪਾਵਸ, ਫਿਰ ਸਰਦ ਰੁੱਤ, ਫਿਰ ਹਿਮ ਰੁੱਤ, ਫਿਰ ਪਤਝੜ।
ਹਾਂਜੀ, ਪ੍ਰਭਜੋਤ ਸਿੰਘ ਜੀ।
ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦਰੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ। ਅਤੇ ਬਸੰਤ, ਗ੍ਰੀਖਮ ਜਿਹਨੂੰ ਅਸੀਂ ਗਰਮੀ ਵੀ ਕਹਿ ਦਿੰਦੇ ਹਾਂ।
ਛੇ ਰੁੱਤਾਂ।
ਫਿਰ ਆ ਜਾਂਦੀ ਆ ਬਰਸਾਤ ਰੁੱਤ, ਫਿਰ ਆ ਜਾਂਦੀ ਸਰ ਸਰਦ ਰੁੱਤ, ਫਿਰ ਆਉਂਦੀ ਹਿਮ ਰੁੱਤ, ਫਿਰ ਆਉਂਦੀ ਬਾਬਾ ਜੀ ਉਹ।
ਹਾਂਜੀ, ਸਾਹਿਬਜੋਤ ਸਿੰਘ ਜੀ।
ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦੋ, ਅੱਸੂ, ਕੱਤਕ, ਮੱਘਰ, ਪੋਹ, ਮਾਘ ਅਤੇ ਫੱਗਣ।
ਛੇ ਰੁੱਤਾਂ ਜੀ।
ਬਸੰਤ ਰੁੱਤ, ਉਸ ਤੋਂ ਬਾਅਦ ਆਉਂਦੀ ਗ੍ਰੀਸ਼ਮ ਰੁੱਤ, ਉਸ ਤੋਂ ਅੱਗੇ ਪਾਵਸ ਰੁੱਤ, ਉਸ ਤੋਂ ਅੱਗੇ ਆਉਂਦੀ ਹੈ ਜੀ ਆਪਣੀ ਇਹ।
ਹੂੰ ਹੂੰ ਹਾਂਜੀ, ਮਹਿਕਪ੍ਰੀਤ ਸਿੰਘ ਜੀ।
ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਹਾਂਜੀ, ਛੇ ਰੁੱਤਾਂ ਜੀ।
ਬਸੰਤ ਰੁੱਤ, ਗ੍ਰੀਸ਼ਮ ਰੁੱਤ, ਬਰਸਾਤ ਰੁੱਤ, ਸਰਦ ਰੁੱਤ, ਹਿਮ ਰੁੱਤ, ਸਿਸਰ ਰੁੱਤ।
ਹਾਂ, ਜਿਉਂਦੇ ਰਹੋ ਸਾਹਿਬ। ਹਾਂਜੀ, ਸਾਹਿਬਜੋਤ ਸਿੰਘ ਜੀ।
ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਸ਼ਾਬਾਸ਼।
ਬਸੰਤ ਰੁੱਤ, ਗ੍ਰੀਸ਼ਮ ਰੁੱਤ, ਜਿਹਨੂੰ ਗਰਮੀ ਰੁੱਤ ਵੀ ਕਹਿੰਦੇ ਆ।
ਹੂੰ ਸ਼ਾਬਾਸ਼।
ਪਾਵਸ ਰੁੱਤ, ਜਿਹਨੂੰ ਬਰਸਾਤ ਵੀ ਕਹਿੰਦੇ ਹਨ।
ਹਾਂਜੀ, Very good.
ਸਰਦ ਰੁੱਤ, ਹਿਮ ਰੁੱਤ ਅਤੇ ਸਿਸਰ ਰੁੱਤ, ਜਿਸ ਨੂੰ ਪਤਝੜ ਵੀ ਕਹਿੰਦੇ ਹਨ।
ਹੂੰ ਹੂੰ Very good.
ਹਾਂਜੀ, ਸਿਮਰਨ ਕੌਰ ਜੀ।
ਚੇਤਰ, ਵਿਸਾਖ, ਜੇਠ, ਹਾੜ, ਸਾਵਣ, ਭਾਦਰੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਹੂੰ
ਬਸੰਤ, ਗ੍ਰੀਖਮ ਗਰਮੀ ਗ੍ਰੀਖਮ ਗਰਮੀ, ਪਾਵਸ, ਬਰਸਾਤ, ਸਰਦ, ਹਿਮ ਅਤੇ ਸਿਸਰ ਪਤਝੜ।
Very good. ਹਾਂਜੀ, ਇਹ ਨੇ ਜਥੇਦਾਰ ਅਮਿਤ ਸਿੰਘ ਜੀ, ਸਾਡੇ ਨਵੇਂ ਉੱਭਰਦੇ ਹੋਏ ਰੁੜਕਾਂ ਕਲਾਂ ਦੇ ਮਹਾਨ ਕਵੀਸ਼ਰੀ ਜਥੇ ਦੇ ਜਥੇਦਾਰ। ਨਾਲ ਭਾਈ ਅਕਾਲ ਸ਼ਰਨ ਸਿੰਘ ਜੀ, ਇਹ ਇਹਨਾਂ ਦੇ ਸਾਥੀ ਨੇ ਕਵੀਸ਼ਰੀ ਦੇ, ਤੇ ਨਾਲ ਹਨ ਭਾਈ ਗੁਰਦੀਪ ਸਿੰਘ ਜੀ, ਬੜੀ ਗਰਜਵੀਂ ਆਵਾਜ਼ ਵਾਲੇ। ਸੋ ਹੁਣ ਜਥੇਦਾਰ ਭਾਈ ਅਮਿਤ ਸਿੰਘ ਜੀ, ਇਹ ਹਾਂਜੀ ਜਥੇਦਾਰ ਅਮਿਤ ਸਿੰਘ ਜੀ, ਨਾਂ ਸੁਣਾਓ ਸਾਨੂੰ ਬਾਰਾਂ ਮਹੀਨਿਆਂ ਤੇ ਛੇ ਰੁੱਤਾਂ ਦੇ। ਹਾਂਜੀ।
ਚੇਤਰ, ਵਿਸਾਖ, ਜੇਠ, ਹਾੜ, ਸਾਵਣ, ਭਾਦਰੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ।
ਹੂੰ ਹਾਂ, ਇਹਨੂੰ ਪੌ ਨਹੀਂ ਕਹਿਣਾ, ਪੋਹ ਕਹਿਣਾ, ਹੋੜਾ ਲਾਉਣਾ, ਪੋਹ।
ਪੋਹ, ਮੱਘ, ਮਾਘ, ਫੱਗਣ।
ਹਾਂ। ਹਾਂਜੀ, ਚਲੋ ਹਾਂ, ਛੇ ਰੁੱਤਾਂ।
ਬਸੰਤ, ਗ੍ਰੀਖਮ।
ਹੂੰ ਬਸੰਤ ਨਹੀਂ ਕਹਿਣਾ, ਥੱਥਾ ਨਹੀਂ ਤੱਤਾ, ਬਸੰਤ ਤੱਤਾ।
ਬਸੰਤ, ਗ੍ਰੀਖਮ, ਸਰਦ
ਹੂੰ ਹੂੰ
ਸਰਦ।
ਹੂੰ ਚਲੋ ਕੋਈ ਗੱਲ ਨਹੀਂ ਜਥੇਦਾਰ ਸਾਹਿਬ, ਕੋਈ ਗੱਲ। ਹਾਂਜੀ, ਅਵਨੀਤ ਕੌਰ ਜੀ।
ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਛੇ ਰੁੱਤਾਂ।
ਬਸੰਤ, ਗ੍ਰੀਸ਼ਮ, ਪਾਵਸ, ਸਰਦ, ਹਿਮ, ਸਿਸਰ।
ਹਾਂ, ਸਿਸਰ ਨਹੀਂ ਕਹਿਣਾ, ਸਿਸਰ ਕਹਿਣਾ।
ਸਿਸ।
ਹੁਣ ਪੰਥ ਦੇ ਮਹਾਨ ਗਵੱਈਏ ਤੇ ਬੁਲੰਦ ਆਵਾਜ਼ ਕਵੀਸ਼ਰੀ ਦੀ ਸਤਿਕਾਰਯੋਗ ਭਾਈ ਜੱਗੀ ਸੰਧੂ ਜੀ ਉਹਨਾਂ ਦੇ ਵਿਦਿਆਰਥੀ ਸਤਿਕਾਰਯੋਗ ਭਾਈ ਅਕਾਲ ਸ਼ਰਨ ਸਿੰਘ ਜੀ। ਹਾਂਜੀ ਮਹਾਰਾਜ, ਬਾਰਾਂ ਮਹੀਨਿਆਂ ਦਾ ਨਾਮ ਸੁਣਾਓ।
ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦਰੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਛੇ ਰੁੱਤਾਂ।
ਬਸੰਤ, ਗ੍ਰੀਸ਼ਮ, ਜਿਹਨੂੰ ਗਰਮੀ ਵੀ ਕਿਹਾ ਜਾਂਦਾ ਹੈ, ਪਾਵਸ, ਸਰਦ, ਹਿਮ, ਸਿਸਰ, ਜਿਹਨੂੰ ਪਤਝੜ ਵੀ ਕਿਹਾ ਜਾਂਦਾ।
ਆ ਜਿਉਂਦੇ ਰਹੋ। ਅੱਛਾ, ਜੇਠ ਨਹੀਂ ਕਹਿਣਾ, ਜੇਠ ਕਹਿਣਾ, ਠੱਠਾ ਲਾਉਣਾ ਵਾ। ਹਾਂਜੀ ਪਿਆਰੇ ਬੱਚੇ, ਗੁਰਨੂਰ ਕੌਰ ਜੀ, ਬਾਰਾਂ ਮਹੀਨਿਆਂ ਦੇ ਨਾਂ ਸੁਣਾਓ।
ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦੋਂ,
ਅੱਸੂ।
ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਵੈਰੀ ਗੁੱਡ। ਛੇ ਰੁੱਤਾਂ ਦੇ ਨਾਂ ਸੁਣਾਓ।
ਬਸੰਤ
ਹੂੰ
ਬਸੰਤ,
ਗ੍ਰੀਕਮ।
ਬਰੀ ਗ੍ਰੀਕਮ, ਪਾਵਸ,
ਹੂੰ ਹੂੰ ਸਰਦ, ਹਿਮ, ਸਿਸਰ। ਸ਼ਾਬਾਸ਼। ਹਾਂਜੀ, ਕਵੀਸ਼ਰੀ ਦੀ ਬੁਲੰਦ ਆਵਾਜ਼ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਜੀ, ਭਾਈ ਜਗਦੀਪ ਸਿੰਘ ਜੀ ਜੱਗੀ ਸੰਧੂ ਦੇ ਵਿਦਿਆਰਥੀ। ਕਵੀਸ਼ਰੀ ਦੇ ਵਿੱਚ ਇਹਨਾਂ ਦੀ ਬਹੁਤ ਸੋਹਣੀ ਆਵਾਜ਼ ਹੈ। ਮੈਂ ਕਿਸੇ ਦਿਨ ਇਹਨਾਂ ਦੀ ਕਵੀਸ਼ਰੀ ਦੀ ਵੀਡੀਓ ਵੀ ਜ਼ਰੂਰ ਪਾਊਂਗਾ। ਸਤਿਕਾਰਯੋਗ ਭਾਈ ਗੁਰਦੀਪ ਸਿੰਘ ਜੀ, ਬਾਰਾਂ ਮਹੀਨਿਆਂ ਦੇ ਨਾਂ ਸੁਣਾਓ ਜੀ ਮਹਾਰਾਜ।
ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦਰੋਂ, ਅੱਸੂ, ਕੱਤਕ।
ਭਾਂਦਰੋਂ ਨਹੀਂ ਕਹਿਣਾ।
ਭਾਦਰੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਵੈਰੀ ਗੁੱਡ। ਛੇ ਰੁੱਤਾਂ ਦੇ ਨਾਂ।
ਬਸੰਤ, ਗ੍ਰੀਸ਼ਮ, ਪਾਵਸ, ਸਰਦ, ਹਿਮ, ਸਿਸਰ।
ਸ਼ਾਬਾਸ਼। ਭਾਈ ਨਵਰਾਜ ਸਿੰਘ ਜੀ, ਦੱਸੋ ਜੀ ਬਾਰਾਂ ਮਹੀਨੇ ਦੇ ਨਾਂ।
ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਛੇ ਰੁੱਤਾਂ।
ਬਸੰਤ, ਗ੍ਰੀਸ਼ਮ, ਪਾਵਸ, ਸਰਦ, ਹਿਮ, ਸਿਸਰ।
Very good. Bhai Harkirat Singh ji.
ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਵੈਰੀ ਗੁੱਡ। ਛੇ ਰੁੱਤਾਂ ਸੁਣਾਓ।
ਬਸੰਤ, ਗ੍ਰੀਸ਼ਮ, ਸਰਦ।
ਸਰਦੀਆਂ ਤੋਂ ਬਾਅਦ ਵੀ ਕੁਛ ਆਉਂਦਾ?
ਸਿਸ।
ਹੈਂ?
ਸਰਦ, ਹਿਮ, ਸਿਸਰ।
ਹੂੰ ਹੂੰ Very good. ਹਾਂਜੀ, ਮੇਰਾ ਸਭ ਤੋਂ ਪਿਆਰਾ ਬੱਚਾ ਭਾਈ ਹਰਮਨ ਸਿੰਘ ਜੀ, ਸੁਣਾਓ ਫਿਰ ਅੱਜ ਬਾਰਾਂ ਮਹੀਨਿਆਂ ਦੇ ਨਾਂ।
ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦਰੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਸ਼ਾਬਾਸ਼। ਛੇ ਰੁੱਤਾਂ ਦੇ ਨਾਂ ਸੁਣਾਓ ਜੀ।
ਬਸੰਤ, ਗ੍ਰੀਸ਼ਮ, ਪਾਵਸ, ਸਰਦ, ਹਿਮ, ਸੀਸਰ।
ਹਾਂਜੀ, ਓ ਵੈਰੀ ਗੁੱਡ। ਹਾਂਜੀ, ਭਾਈ ਸਹਿਜਦੀਪ ਸਿੰਘ ਜੀ, ਬਾਰਾਂ ਮਹੀਨਿਆਂ ਦੇ ਨਾਂ ਸੁਣਾਓ।
ਚੇਤ, ਚੇਤਰ, ਵਿਸਾਖ, ਜੇਠ, ਹਾੜ, ਸਾਵਣ, ਭਾਦਰੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਹੂੰ ਸ਼ਾਬਾਸ਼। ਤੇ ਛੇ ਰੁੱਤਾਂ ਦੇ ਨਾਂ ਸੁਣਾਓ।
ਬਸੰਤ, ਗ੍ਰੀਸ਼ਮ, ਸਾ ਸਾਵਣ,
ਹੂੰ ਹੈਂ?
ਪਾਵਸ ਪਾਵਸ, ਸਰਦ, ਹਿਮ, ਸਿਸਰ।
ਹੱਸ ਕਿਉਂ ਰਿਹਾ ਵਾਂ? ਹੱਸਣਾ ਨਹੀਂ। ਹਾਂ ਪੁੱਤ, ਛੇ ਰੁੱਤਾਂ ਦੇ ਕਿਹਾ, ਵਿੱਚ ਮਹੀਨੇ ਨਹੀਂ ਵਾੜਨੇ ਸੀ, ਠੀਕ ਹੈ। ਹਾਂਜੀ, ਭਾਈ ਖੁਸ਼ਪ੍ਰੀਤ ਸਿੰਘ ਜੀ, ਬਾਰਾਂ ਮਹੀਨਿਆਂ ਦੇ ਨਾਂ ਸੁਣਾਓ।
ਚੇਤ, ਵਿਸਾਖ, ਜੇਠ, ਹਾੜ, ਭਾ ਸਾਵਣ, ਭਾਦਰੋਂ, ਅੱਸੂ, ਕੱਤਕ, ਮਾ ਮਾ ਮੱਘਰ, ਪੋਹ, ਮਾਘ, ਫੱਗਣ।
ਵੈਰੀ ਗੁੱਡ। ਛੇ ਰੁੱਤਾਂ ਦੇ ਨਾਂ ਸੁਣਾਓ।
ਬਸੰਤ, ਗ੍ਰੀਸ਼ਮ ਮਤਲਬ ਗਰਮੀ, ਪਾਵਸ ਮਤਲਬ ਬਰਸਾਤ, ਸਰਦ ਅਤੇ ਹਿਮ ਹਿਮ ਅਤੇ ਸਿਸਰ।
ਹੂੰ ਹੂੰ ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਹਾਂਜੀ, ਭਾਈ ਫਤਿਹ ਸਿੰਘ ਜੀ, ਦਮਾਲਾ ਬਹੁਤ ਸੋਹਣਾ ਸਜਾਉਂਦੇ ਹੋ ਤੁਸੀਂ, ਤੇ ਹੁਣ ਸੁਣਾਓ ਤੁਸੀਂ ਸਾਨੂੰ ਬਾਰਾਂ ਮਹੀਨਿਆਂ ਦੇ ਨਾਮ।
ਚੇਤਰ, ਵਿਸਾਖ, ਜੇਠ, ਹਾੜ, ਸਾਵਣ, ਭਾਦਰੋਂ,
ਹੂੰ
ਅੱਸੂ, ਕੱਤਕ, ਮੱਘਰ, ਪੋਹ।
ਹੂੰ ਹਾਂ, ਪੋਹ ਨਹੀਂ ਕਹਿਣਾ ਬੇਟਾ, ਪੋਹ।
ਪੋਹ।
ਹੂੰ
ਮਾਘ, ਫੱਗਣ।
ਵੈਰੀ ਗੁੱਡ। ਤੇ ਅੱਗੇ ਛੇ ਰੁੱਤਾਂ ਦੇ ਨਾਂ ਸੁਣਾਓ।
ਬਸੰਤ, ਗਰਮੀ, ਨਹੀਂ ਨਹੀਂ, ਗਰਮੀ ਨਹੀਂ।
ਹੂੰ ਬਸੰਤ, ਗਰਮੀ ਅੱਗੇ। ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ। ਤੁਸੀਂ ਗ੍ਰੀਖਮ ਨਹੀਂ ਕਿਹਾ, ਗਰਮੀ ਕਹਿਤਾ, ਕੋਈ ਗੱਲ ਨਹੀਂ। ਚਲੋ, ਬਸੰਤ, ਗ੍ਰੀਖਮ, ਪਾਵਸ, ਸ਼ਾਬਾਸ਼।
ਪਾਵਸ,
ਪਾਵਸ, ਬਰਸਾਤ ਰੁੱਤ, ਹਾਂ, ਸਰਦ ਰੁੱਤ ਅੱਗੇ।
ਸਰਦ, ਹਿਮ,
ਹੂੰ
ਸਿਸਰ।
ਸਿਸਰ, ਪੱਤਝੜ ਦੀ ਰੁੱਤ। ਜਿਉਂਦੇ ਰਹੋ। ਹਾਂਜੀ, ਬਾਰਾਂ ਮਹੀਨਿਆਂ ਦੇ ਨਾਂ ਹੋ ਗਏ ਆ, ਤਿੰਨ ਬੱਚੇ ਸਾਡੇ ਰਹਿੰਦੇ ਆ ਹਲੇ, ਤੇ ਉਹਨਾਂ ਤੋਂ ਹੁਣ ਆਪਾਂ ਸੁਣਾਂਗੇ। ਹਾਂਜੀ, ਸਾਡੀ ਪਿਆਰੀ ਪਿਆਰੀ ਭੈਣ ਸਿਮਰਨ ਕੌਰ ਜੀ, ਬਾਰਾਂ ਮਹੀਨਿਆਂ ਦੇ ਨਾਂ ਸੁਣਾਓ ਜੀ।
ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਛੇ ਰੁੱਤਾਂ ਦੇ ਨਾਂ।
ਬਸੰਤ, ਗ੍ਰੀਖਮ, ਪਾਵਸ, ਸਰਦ, ਹਿਮ, ਸੀਸਰ।
ਹਾਂਜੀ, ਅਵਨੀਤ ਕੌਰ। ਤੇ ਅਵਨੀਤ ਕੌਰ ਜੀ, ਬਾਰਾਂ ਮਹੀਨਿਆਂ ਦੇ ਨਾਂ ਸੁਣਾਓ।
ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦਰੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ। ਛੇ ਰੁੱਤਾਂ ਦੇ ਨਾਂ: ਬਸੰਤ ਰੁੱਤ, ਗ੍ਰੀਖਮ ਰੁੱਤ ਜਿਹਨੂੰ ਆਪਾਂ ਗਰਮੀ ਵੀ ਕਹਿੰਦੇ ਹਨ, ਪਾਵਸ ਰੁੱਤ ਜਿਹਨੂੰ ਬਰਸਾਤ ਕਹਿੰਦੇ ਹਾਂ ਕਹਿੰਦੇ ਹਨ, ਸਰਦ ਰੁੱਤ, ਹਿਮ ਰੁੱਤ ਅਤੇ ਸਿਸਰ ਰੁੱਤ ਜਿਹਨੂੰ ਪੱਤਝੜ ਕਹਿੰਦੇ ਹਨ।
ਸ਼ਾਬਾਸ਼, ਵਧੀਆ। ਹਾਂਜੀ ਭੈਣ ਜੀ, ਬਾਰਾਂ ਮਹੀਨਿਆਂ ਦੇ ਨਾਂ ਸੁਣਾਓ।
ਹਾਂਜੀ, ਚੇਤਰ, ਵਿਸਾਖ, ਜੇਠ, ਹਾੜ, ਸਾਵਣ, ਭਾਦਰੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ, ਫੱਗਣ।
Very good.
ਇਵੇਂ ਹੀ ਤਾਂ ਛੇ ਰੁੱਤਾਂ ਦੇ ਨਾਮ ਹਨ ਜਿਹੜੇ ਕਿ ਦੋ ਦੋ ਮਹੀਨਿਆਂ ਵਿੱਚ ਵੰਡੇ ਗਏ ਹਨ, ਜਿੱਦਾਂ ਕਿ ਚੇਤਰ।
ਹਾਂਜੀ।
ਹਾਂਜੀ, ਛੇ।
ਬਸੰਤ, ਗ੍ਰੀਖਮ, ਛੇ ਰੁੱਤਾਂ ਸੁਣਾਓ।
ਹਾਂਜੀ। ਰੁੱਤਾਂ ਦੇ ਨਾਮ: ਬਸੰਤ ਗ੍ਰੀਖਮ ਗਰਮੀ ਦੀ ਰੁੱਤ, ਪਾਵਸ ਬਰਸਾਤ ਰੁੱਤ, ਸਰਦ ਰੁੱਤ, ਹਿਮ ਰੁੱਤ ਜਿਹਨੂੰ ਕਿ ਬਰਫੀਲੀ ਰੁੱਤ ਵੀ ਕਿਹਾ ਜਾਂਦਾ ਹੈ, ਅਤੇ ਸਿਸਰ ਰੁੱਤ ਜਿਸਨੂੰ ਕਿ ਪਤਝੜ ਰੁੱਤ ਕਿਹਾ ਜਾਂਦਾ ਹੈ।
ਸ਼ਾਬਾਸ਼। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਾਡੇ ਸਾਰੇ ਬੱਚਿਆਂ ਨੇ ਬੜੇ ਪਿਆਰੇ ਤਰੀਕੇ ਨਾਲ, ਸੋਹਣੇ ਤਰੀਕੇ ਦੇ ਨਾਲ ਤੇ ਤੁਸੀਂ ਸਾਰਿਆਂ ਨੇ ਬਾਰਾਂ ਮਹੀਨਿਆਂ ਦੇ ਨਾਂ ਸੁਣਾਏ ਨੇ। ਤੋ ਇਹ ਜਿਹੜੇ ਬਾਰਾਂ ਮਹੀਨੇ ਨੇ, ਇਹਦਾ ਮੈਂ ਇਤਿਹਾਸ ਆਰੰਭਤਾ ਵਿੱਚ ਆਪ ਜੀ ਨੂੰ ਦੱਸ ਦਿੱਤਾ ਸੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਸਾਡੇ ਕਈ ਬੱਚਿਆਂ ਨੇ ਬੜੇ ਸੋਹਣੇ ਤਰੀਕੇ ਨਾਲ ਸੁਣਾਏ, ਕਈਆਂ ਨੇ ਹੱਸਦਿਆਂ ਖੇਡਦਿਆਂ ਸੁਣਾਏ। ਸੋ ਕਲਾਸ ਦੀ ਸਮਾਪਤੀ ਹੋ ਚੁੱਕੀ ਸੀ, ਇਸ ਕਰਕੇ ਸੋਚਿਆ ਵੀ ਅੱਜ ਬੱਚਿਆਂ ਤੋਂ ਬਾਰਾਂ ਮਹੀਨਿਆਂ ਦੇ ਨਾਂ ਜਿਹੜੇ ਆ ਉਹ ਸੁਣ ਲਏ ਜਾਣ।
ਤੋ ਇਸ ਤਰੀਕੇ ਦੇ ਨਾਲ ਇਹ ਜੋ ਬਾਰਾਂ ਮਹੀਨਿਆਂ ਦੇ ਨਾਂ ਨੇ, ਇਹ ਸਾਨੂੰ ਬਹੁਤ ਜ਼ਰੂਰੀ ਯਾਦ ਕਰਨੇ ਚਾਹੀਦੇ ਆ। ਤੋ ਇਸ ਕਰਕੇ ਇੱਕ ਹੋਰ ਮੈਂ ਬੇਨਤੀ ਕਰ ਦਵਾਂ ਵੀ ਬੱਚਿਆਂ ਨੂੰ ਜਿੱਥੇ ਤੁਸੀਂ ਜਨਵਰੀ ਫਰਵਰੀ ਦੇ ਮਹੀਨੇ ਯਾਦ ਕਰਾਉਂਦੇ ਹੋ, ਉੱਥੇ ਹੀ ਇਹ ਬਾਰਾਂ ਮਹੀਨੇ ਤੇ ਛੇ ਰੁੱਤਾਂ ਜ਼ਰੂਰ ਯਾਦ ਕਰਾਇਆ ਕਰੋ। ਤੇ ਚੇਤ ਤੇ ਵਿਸਾਖ, ਇਹ ਜਿਹੜੇ ਦੋ ਮਹੀਨੇ ਨੇ, ਇਹਨਾਂ ਦੋਵਾਂ ਮਹੀਨਿਆਂ ਵਿੱਚ ਬਸੰਤ ਰੁੱਤ ਚੱਲਦੀ ਆ। ਇਹ ਸਾਰੇ ਬੱਚਿਆਂ ਨੂੰ ਬੇਨਤੀ ਆ ਵੀ ਤੁਸੀਂ ਸੁਣ ਲਓ ਸਾਰੇ। ਚੇਤ ਤੇ ਵਿਸਾਖ ਦੇ ਵਿੱਚ ਕਿਹੜੀ ਰੁੱਤ ਚੱਲਦੀ ਆ? ਬਸੰਤ ਰੁੱਤ। ਉਦੋਂ ਫੁੱਲ ਫਲ ਖਿੜਦੇ ਆ ਉਦੋਂ, ਠੀਕ ਆ। ਜੇਠ ਤੇ ਹਾੜ ਵਿੱਚ ਗ੍ਰੀਖਮ ਰੁੱਤ, ਜਿਹਨੂੰ ਆਪਾਂ ਗਰਮੀ ਦੀ ਰੁੱਤ ਵੀ ਕਹਿ ਦਿੰਨੇ ਆ, ਠੀਕ ਆ। ਤੇ ਅੱਗੇ ਕਿਹੜਾ ਆ ਗਿਆ? ਸਾਉਣ ਤੇ ਭਾਦਰੋਂ। ਉਦੋਂ ਕਿਹੜੀ ਰੁੱਤ ਚੱਲਦੀ ਆ? ਪਾਵਸ ਰੁੱਤ। ਪਾਵਸ ਰੁੱਤ ਚੱਲਦੀ ਆ ਉਦੋਂ, ਤੇ ਪਾਵਸ ਰੁੱਤ ਨੂੰ ਆਪਾਂ ਬਰਸਾਤ ਰੁੱਤ ਕਹਿੰਦੇ ਆ, ਠੀਕ ਹੈ ਜੀ। ਤੇ ਗੁਰਮੁਖੀ ਵਿੱਚ ਉਹਨੂੰ ਪਾਵਸ ਕਹਿ ਦਿੰਦੇ ਆ। ਅਗਲਾ ਆ ਗਿਆ ਜੀ ਸਾਉਣ ਭਾਦਰੋਂ ਤੋਂ ਬਾਅਦ ਕੀ ਆ ਗਿਆ? ਅੱਸੂ ਤੇ ਕੱਤਕ। ਉਦੋਂ ਹੁੰਦੀ ਆ ਸਰਦ ਰੁੱਤ, ਮੀਂਹ ਪੈ ਕੇ ਹਟ ਜਾਂਦਾ ਤੇ ਠੰਡ ਹੋਣੀ ਸ਼ੁਰੂ ਹੋ ਜਾਂਦੀ ਆ, ਠੀਕ ਹੈ। ਅੱਸੂ ਕੱਤਕ ਵਿੱਚ ਸਰਦੀ ਹੁੰਦੀ ਆ। ਤੇ ਫਿਰ ਮੱਘਰ ਤੇ ਪੋਹ, ਇਹਨੂੰ ਇਹਦੇ ਵਿੱਚ ਦੋ ਇਹ ਰੁੱਤ ਚੱਲਦੀ ਆ ਹਿਮ ਰੁੱਤ। ਹਿਮ ਕਿਹਨੂੰ ਕਹਿੰਦੇ ਆ? ਬਰਫ਼ ਨੂੰ, ਨਾ ਕਿ ਬਰਫੀ ਨੂੰ, ਠੀਕ ਆ। ਤੇ ਬਰਫ਼ ਨੂੰ ਕਹਿੰਦੇ ਆ। ਤੇ ਅੱਗੇ ਕੀ ਆ ਗਿਆ? ਮਾਘ ਤੇ ਫੱਗਣ। ਮਾਘ ਤੇ ਫੱਗਣ ਵਿੱਚ ਕਿਹੜੀ ਰੁੱਤ ਚੱਲਦੀ ਆ? ਸਿਸਰ ਰੁੱਤ, ਮਤਲਬ ਪਤਝੜ ਦੀ ਰੁੱਤ, ਉਦੋਂ ਪੱਤੇ ਝੜ ਜਾਂਦੇ ਆ, ਠੀਕ ਹੈ ਜੀ। ਤੋ ਜਨਵਰੀ ਫਰਵਰੀ ਦੇ ਵੀ ਕੋਈ ਨਾ ਕੋਈ ਅਰਥ ਹੋਣਗੇ, ਪਰ ਸਾਡੇ ਉਸਤਾਦ ਜਨ ਉਸਤਾਦ ਜਨਾਂ ਨੇ, ਮਹਾਂਪੁਰਖਾਂ ਨੇ, ਬਾਬਾ ਗੁਰਿੰਦਰ ਸਿੰਘ ਨੰਗਲੀ ਵਾਲੇ, ਉਹ ਇਹਨਾਂ ਮਹੀਨਿਆਂ ਦੇ ਅਰਥ ਬੜੇ ਪਿਆਰੇ ਪਿਆਰੇ ਕਰਦੇ ਹੁੰਦੇ। ਮੈਂ ਉਹ ਦੋ ਚਾਰ ਮਹੀਨਿਆਂ ਦੇ ਅਰਥ ਤੁਹਾਨੂੰ ਦੱਸ ਦਿੰਦਾ। ਚੇਤ ਦਾ ਮਹੀਨਾ ਜਿਹੜਾ ਹੁੰਦਾ, ਚੇਤ ਤੋਂ ਇਹ ਚਿੰਤਾ ਤੋਂ ਬਣਿਆ ਵਾ। ਜ਼ਿਮੀਂਦਾਰ ਭਰਾ ਜਿਹੜੇ ਨੇ ਸਾਡੇ ਦੇਸ਼ ਪੰਜਾਬ ਦੀ ਧਰਤੀ ਦੇ, ਉਦੋਂ ਚਿ ਚਿਤਨਤਾ ਦੇ ਵਿੱਚ ਹੁੰਦੇ ਆ, ਚਿੰਤਾ ਵਿੱਚ ਹੁੰਦੇ ਆ। ਫਸਲ ਜਿਹੜੀ ਆ ਉਹ ਜਵਾਨੀ ਫੜ ਰਹੀ ਹੁੰਦੀ ਖੇਤਾਂ ਦੇ ਵਿੱਚ, ਖੇਤਾਂ ਵਿੱਚ ਫਸਲ ਜਵਾਨੀ ਫੜ ਰਹੀ ਹੁੰਦੀ ਹੈ ਤੇ ਜ਼ਿਮੀਂਦਾਰਾਂ ਨੂੰ ਵੇਖ ਕੇ ਚਿੰਤਾ ਹੁੰਦੀ ਵੀ ਕੋਈ ਗੜੇ ਨਾ ਪੈ ਜਾਣ, ਮੀਂਹ ਹਨੇਰੀ ਝੱਖੜ ਨਾ ਕੋਈ ਆ ਜਾਵੇ। ਤੋ ਜ਼ਿਮੀਂਦਾਰ ਭਰਾਵਾਂ ਨੂੰ ਚਿੰਤਾ ਹੁੰਦੀ ਹੈ, ਫਸਲ ਵੱਢਣੀ ਕਿਵੇਂ ਹੈ, ਫਸਲ ਪੱਕ ਰਹੀ ਹੈ। ਤੋ ਗੁਰੂ ਮਹਾਰਾਜ ਜੀ ਨੇ ਮਹੀਨੇ ਦਾ ਨਾਮ ਕੀ ਰੱਖਿਆ? ਚੇਤ। ਅਗਲਾ ਮਹੀਨਾ ਵਿਸਾਖ, ਠੀਕ ਹੈ ਜੀ। ਸਾਖ ਨਾਮ ਹੁੰਦਾ ਫਸਲ ਦਾ। ਜਦੋਂ ਵਾਵੇ ਨੂੰ ਸਿਹਾਰੀ ਅੱਗੇ ਆ ਜਾਵੇ ਵਿਸਾਖ, ਵੇ ਮਤਲਬ ਰਹਿਤ। ਜਦੋਂ ਜ਼ਮੀਨਾਂ ਫਸਲ ਤੋਂ ਰਹਿਤ ਹੋਣ ਲੱਗ ਜਾਂਦੀਆਂ ਨੇ, ਜ਼ਮੀਨਾਂ ਖਾਲੀ ਹੋ ਜਾਂਦੀਆਂ ਨੇ, ਤੇ ਉਦੋਂ ਮਹੀਨੇ ਦਾ ਨਾਮ ਕੀ ਰੱਖਿਆ ਗੁਰੂ ਮਹਾਰਾਜ ਨੇ? ਵਿਸਾਖ। ਜੇਠ ਕਹਿੰਦੇ ਆ ਵੱਡੇ ਨੂੰ।
ਜਿਵੇਂ ਜਿਹੜੀ ਬੱਚੀ ਕੋਈ ਵਿਆਹ ਕੇ ਘਰੇ ਆਵੇ ਤੇ ਆਪਣੇ ਪਤੀ ਦੇ ਵੱਡੇ ਭਰਾ ਨੂੰ ਉਹ ਜੇਠ ਕਹਿੰਦੀ ਆ ਵੀ ਮੇਰੇ ਜੇਠ ਜੀ ਨੇ। ਇਸੇ ਤਰ੍ਹਾਂ ਘਰ 'ਚ ਜਿਹੜਾ ਵੱਡਾ ਪੁੱਤਰ ਹੋਵੇ ਉਹਨੂੰ ਕਹਿੰਦੇ ਜੇਠਾ ਪੁੱਤਰ। ਇਹ ਪੁਰਾਣੇ ਸਮੇਂ ਵਿੱਚ ਕਿਹਾ ਜਾਂਦਾ ਸੀ ਇੱਦਾਂ। ਠੀਕ ਹੈ ਖਾਲਸਾ ਜੀ। ਤੇ ਇਸੇ ਤਰ੍ਹਾਂ ਹਾੜ ਦਾ ਮਹੀਨਾ, ਹਾੜ ਨਾਮ ਤਪਸ਼ ਦਾ ਵਾ, ਲੂੰ ਦਾ ਵਾ। ਤਪਸ਼ ਕਿੰਨੀ ਜ਼ਿਆਦਾ ਹੁੰਦੀ ਹੈ। ਹੁਣ ਆਹ ਹਾੜ ਦਾ ਮਹੀਨਾ ਚੱਲ ਰਿਹਾ ਵਾ, ਕਿੰਨੀ ਗਰਮੀ ਆ, ਬਿਨਾਂ ਏਸੀ ਤੋਂ ਰਿਹਾ ਨਹੀਂ ਜਾ ਰਿਹਾ, ਰੁੱਖ ਲਾਉ ਲਾਉਣੇ ਛੱਡ ਦਿੱਤੇ ਆਪਾਂ, ਹੈ ਨਾ ਜੀ। ਅਤੇ ਗਲੋਬਲ ਵਾਰਮਿੰਗ ਬਹੁਤ ਜ਼ਿਆਦਾ ਹੋ ਗਈ ਆ। ਆਪਾਂ ਰੁੱਖ ਆਪਾਂ ਲਾਉਣੇ ਆ ਕੈਂਪ ਦੇ ਅਖੀਰ ਦੇ ਵਿੱਚ, ਘੱਟੋ ਘੱਟ ਜਿੰਨੇ ਆਪਾਂ ਵਿਦਿਆਰਥੀ ਆ ਓਨੇ ਰੁੱਖ ਤੇ ਲੱਗਣ। ਠੀਕ ਹੈ ਜੀ। ਸੌ ਕੁ ਰੁੱਖ ਜਿਹੜਾ ਵਾ ਉਹ ਲਾਇਆ ਜਾਵੇਗਾ, ਰੁੜਕਾਂ ਕਲਾਂ ਦੇ ਵਿੱਚ ਹੀ ਆਪਾਂ ਲਾਵਾਂਗੇ। ਅਤੇ ਹਾੜ, ਠੀਕ ਹੈ ਜੀ, ਇਹਦਾ ਅਰਥ ਹੁੰਦਾ ਤਪਸ। ਗੁਰਬਾਣੀ ਵਿੱਚ ਇਹਨੂੰ ਆਸਾੜ ਲਿਖਿਆ, ਸਾੜ ਪੈਣਾ ਹੈ ਨਾ। ਫੇਰ ਅਗਲਾ ਮਹੀਨਾ ਸਾਵਣ, ਵਣ ਨਾਮ ਵਨਸਪਤੀ ਦਾ ਵਾ। ਸਾਉਣ ਤੇ ਭਾਦਰੋਂ ਮੀਂਹ ਦਾ, ਮੀਂਹ ਦੇ ਮਹੀਨੇ ਹੁੰਦੇ ਨੇ ਨਾ ਜੀ ਦੋਵੇਂ, ਬਰਸਾਤ ਪਾਵਸ ਰੁੱਤ ਹੁੰਦੀ ਹੈ। ਤੋ ਫਿਰ ਜਿਹੜੇ ਵਨਸਪਤੀ ਜਿਹੜੀ ਆ ਉਹ ਹਰੀ ਭਰੀ ਹੋਣੀ ਸ਼ੁਰੂ ਹੋ ਜਾਂਦੀ ਹੈ, ਚਾਰੇ ਬੰਨੇ ਹਰਿਆਲੀ ਹਰਿਆਲੀ ਹੁੰਦੀ ਆ। ਤੋ ਜਨਵਰੀ ਫਰਵਰੀ ਦੇ ਵੀ ਕੋਈ ਨਾ ਕੋਈ ਅਰਥ ਹੋਣਗੇ, ਪਰ ਇਹ ਜਿਹੜੇ ਸਾਡੇ ਮਹੀਨੇ ਨੇ ਇਹਨਾਂ ਦੇ ਬੜੇ ਗੂੜ੍ਹੇ ਤੇ ਬੜੇ ਡੂੰਘੇ ਅਰਥ ਨੇ। ਇਹਦੇ ਤੇ ਆਪਾਂ ਸਪੈਸ਼ਲ ਕੋਈ ਕਦੇ ਵੀਡੀਓ ਬਣਾਵਾਂਗੇ। ਤੋ ਸਾਰਿਆਂ ਬੱਚਿਆਂ ਦਾ ਬਹੁਤ ਧੰਨਵਾਦ, ਤੁਸੀਂ ਸਾਰੇ ਕਲਾਸ ਵਿੱਚ ਸਮੇਂ ਸਿਰ ਪਹੁੰਚਦੇ ਹੋ ਤੇ ਬੜੇ ਪਿਆਰ ਦੇ ਨਾਲ ਤੁਸੀਂ ਸੰਥਿਆ ਕਰਦੇ ਹੋ, ਤੋ ਇਹ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੋ ਇੱਥੇ ਹੁਣ ਆਪਾਂ ਬੱਚਿਆਂ ਦੀ ਇੱਕ ਫਤਿਹ ਸਾਂਝੀ ਕਰਾ ਲਈਏ ਸਾਰਿਆਂ ਦੇ ਨਾਲ। ਹਾਂਜੀ, ਇੱਕ ਵਾਰ ਫਤਿਹ ਬੁਲਾ ਦਿਓ ਜੀ ਸਾਰੀ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ। ਹੁਣ ਆਪਾਂ ਅਸ਼ਟਪਦੀ ਪੜ੍ਹੀਏ ਅੱਗੇ ਬਈ ਜਿਹੜੀ ਪੜ੍ਹਨੀ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।